ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸ਼ਾਮ ਦਾ ਸਮਾਂ ਹੋ ਗਿਆ ਤਾਂ ਅਸੀਂ ਪਿੰਡ ਮਾਨ ਦੀ ਸਾਡੀ ਟੀਮ ਪੂਰੀ ਲੱਗੀ ਆ ਜੀ ਨੌਜਵਾਨ ਟੀਮ ਆ ਪਿੰਡ ਮਾਨ ਦੀ ਆਜੂ ਸਹਿਬਾਨ ਆ ਸਾਡੇ ਨਾਲ ਸਾਡੇ ਆ ਜਿਹੜੇ ਆ ਰਹੇ ਨੇ ਸਾਡੇ ਪਿੰਡ ਦੇ ਸੱਤਰ ਨੇ ਮਗਰੋਂ ਸਾਡੀ ਟੀਮ ਦੇ ਮੈਂਬਰ ਨੇ ਅਸੀਂ ਜਿਹੜਾ ਸੀਗਾ ਇੱਕ ਤੀਸਰੀ ਟਰਾਲੀ ਜਿਹੜੀ ਆ ਉਹ ਸਮਾਨ ਵਾਸਤੇ ਤਿਆਰ ਕੀਤੀ ਆ ਪਿੰਡ ਵੱਲੋਂ ਜਿਹਦੇ ਵਿੱਚ ਏਦਾਂ ਲੱਕੜਾਂ ਅਸੀਂ ਚਰਵਾ ਕੇ ਵਰਤੋਚ ਲੈਣ ਵਾਸਤੇ ਚਰਵਾ ਕੇ ਸਾਡੇ ਪ੍ਰਧਾਨ ਸਾਹਿਬ ਹਾਂਜੀ ਪ੍ਰਧਾਨ ਜੀ ਕਿੱਦਾਂ ਵਾ ਸਭ ਵਧੀਆ ਜੀ ਚੈਰੀ ਚੱਲ ਰਹੀ ਆ ਹਾਂਜੀ ਹਾਂਜੀ ਬਾਲਣ ਕਿੰਨਾ ਘੋੜੂ ਕਿੰਨੇ ਕੁਇੰਟਲ ਹੋਊਗਾ ਇਹ ਬਾਲਣ ਆ ਜੀ ਸ਼ੇਰ ਤੇ ਲੱਗੇ 10 ਕੁਇੰਟਲ ਕਰਤਾ ਜੀ 10 ਕੁਇੰਟਲ ਕਰਤਾ ਹਾਂਜੀ ਹਾਂਜੀ ਠੀਕ ਆ ਜੀ 10 ਕੁਇੰਟਲ ਪ੍ਰਧਾਨ ਕਹਿੰਦਾ ਵਾਰੇ ਤੇ ਲੱਕਣਾ ਆਦਾ ਚੱਲ ਰਿਹਾ ਜੀ ਇਸ ਟਾਈਮ ਚੰਡੇ ਖੜੇ ਆ ਸੋ ਸਾਰੇ ਨਗਰਾਂ ਨੂੰ ਬੇਨਤੀ ਆ ਭਾਈ ਬੰਦੋਬਸਤ ਤਕੜਾ ਹੋਵੇ ਠੀਕ ਆ ਜੀ ਮੈਨੇਜਮੈਂਟ ਤਗੜੀ ਕਰਕੇ ਚੱਲੀਏ ਜੇ 6-6 ਮਹੀਨਿਆਂ ਦਾ ਰਾਸ਼ਨ ਦਾ ਅਸੀਂ ਕਿਹਾ ਵਾ ਤੇ ਅਸੀਂ ਇਹ ਵੀ ਕਿਹਾ ਵੀ 13 ਮਹੀਨਿਆਂ ਦਾ ਲੈ ਕੇ ਚੱਲੋ ਭਾਈ ਪਿਛਲੀ ਵਾਰੀ ਸਾਡਾ ਦਿੱਲੀ ਮੋਰਚੇ ਵਨ ਵੇਲੇ ਸੀਗਾ ਵੀ 6-6 ਮਹੀਨਿਆਂ ਦਾ ਹੁਣ ਸਾਡਾ 13-13 ਮਹੀਨਿਆਂ ਦਾ ਰਾਸ਼ਨ ਦਾ ਵਾ ਸੋ ਉਸੇ ਪੱਧਰ ਦੀਆਂ ਤਿਆਰੀਆਂ ਜਿਹੜੀਆਂ ਸਾਡੀਆਂ ਚੱਲ ਰਹੀਆਂ ਨੌਜਵਾਨ ਟੀਮ ਸਾਡੀ ਜਿਹੜੀ ਲੱਗੀ ਹੋਈ ਆ ਸੋ ਸਾਰੇ ਨਗਰਾਂ ਨੂੰ ਬੇਨਤੀ ਆ ਵੀ ਆਪਣੀ ਜ਼ਰੂਰੀ ਵਸਤਾਂ ਜਿਹੜੀਆਂ ਸਾਡੀਆਂ ਨੇ ਬਾਲਣ ਆ ਸਿਲੰਡਰ ਆ ਸਾਡਾ ਪੱਠੀ ਆ ਲੋ ਆ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਤਿਆਰੀਆਂ ਕੀਤੀਆਂ ਜਾਂਨ ਸੋ ਉਹਦੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਇਹ ਸਾਡੀ ਜੋਂ ਦੇ ਸਕੱਤਰ ਸਾਹਿਬ ਹੈ ਸਾਡੇ ਪਿੰਡ ਦੇ ਜੀ। ਤੋਂ ਇਸੇ ਤਰ੍ਹਾਂ ਭਾਈ ਸਾਰੇ ਨਗਰ ਤਿਆਰੀਆਂ ਕਰਨ ਧੰਨਵਾਦ ਜੀ। ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਦੇਖ ਰਹੇ ਹੋ ਜੀ ਡਿਸਟ੍ਰਿਕਟ ਅੰਮ੍ਰਿਤਸਰ ਪੰਜਾਬ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਪਿੰਡ ਆਪਣੇ ਮਹਿਤਾ ਜੋਂ ਦਾ ਪਿੰਡ ਸੇਦੂਕੇ ਦੇ ਵਿੱਚ ਅਸੀਂ ਅੱਜ ਮੀਟਿੰਗ ਕਰਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜੋਂ ਪ੍ਰਧਾਨ ਅਤੇ ਹੋਰ ਸੀਨੀਅਰ ਆਗੂ ਸਾਡੇ ਨਾਲ ਮੌਜੂਦ ਹਨ ਜੋ ਕਿ ਮੀਟਿੰਗ ਕੀਤੀ ਜਾ ਰਹੀ ਹੈ ਇੱਥੇ ਜਿਹੜੀ ਆਪਣੀ 29 ਤਰੀਕ ਨੂੰ ਕਨਵੈਨਸ਼ਨ ਮਹਿਤਾ ਨੰਗਲ ਸੀਨੀਅਰ ਸੈਕੰਡਰੀ ਸਕੂਲ ਵਿਖੇ ਕਰਨੀ ਹੈ ਉਸ ਦੇ ਵਿੱਚ ਇਸ ਪਿੰਡ ਤੋਂ ਜਿਹੜੀਆਂ ਸੰਗਤਾਂ ਕਿਸਾਨ ਮਜ਼ਦੂਰ ਹਾਜ਼ਰ ਹਨ ਸੋ ਇੱਥੇ ਟਰੈਕਟਰ ਟਰਾਲੀਆਂ ਦੀ ਵੀ ਬਹੁਤ ਵੱਡੀ ਤਿਆਰੀ ਕੀਤੀ ਗਈ ਹੈ ਸੋ ਇਹਨਾਂ ਦਾ ਕਹਿਣਾ ਵਾ ਕਿ ਆਪਾਂ ਇਸ ਜਿਹੜੀ ਆ ਕਨਵੈਨਸ਼ਨ ਹੈ 29 ਤਰੀਕ ਨੂੰ ਸੀਨੀਅਰ ਸੈਕੰਡਰੀ ਸਕੂਲ ਵਿਖੇ ਕੀਤੀ ਜਾ ਰਹੀ ਹੈ ਉਸ ਦੇ ਵਿੱਚ ਹੋਮਾ ਮਾ ਕੇ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਪਰਿਵਾਰਾਂ ਸਮੇਤ ਪਹੁੰਚਾਂਗੇ ਸੋ ਇੱਥੇ ਸਾਡੇ ਕੋਲ ਮੈਤਾ ਜੌਨ ਕੋਰ ਕਮੇਟੀ ਦੇ ਮੈਂਬਰ ਬਲਵਿੰਦਰ ਸਿੰਘ ਸੈਦੂਕੇ ਅਤੇ ਹੋਰ ਬਹੁਤ ਸਾਰੇ ਮੈਂਬਰਾਂ ਨਾਲ ਅਸੀਂ ਗੱਲਬਾਤ ਕਰਦੇ ਆਂ ਹਾਂਜੀ ਪ੍ਰਧਾਨ ਜੀ ਕਿਸ ਤਰ੍ਹਾਂ ਦੀ ਤਿਆਰੀ ਹੈ ਜ 29 ਦੀ ਅਤੇ ਦਿੱਲੀ ਦੀ 13 ਫਰਵਰੀ ਦੀ ਅਸੀਂ ਜੀ ਪਿੰਡ ਦੇ ਵਿੱਚ ਵੀ ਬਹੁਤ ਮੀਟਿੰਗਾਂ ਕੀਤੀਆਂ ਵਾ ਸਪੀਕਰਾਂ 'ਚ ਬੋਲਿਆ ਕਾਫੀ ਮਿਹਨਤ ਕੀਤੀ ਆ ਘਰ ਘਰ ਗਏ ਆ ਤੇ ਸਾਡੇ ਲੋਕਾਂ 'ਚ ਕਾਫੀ ਉਤਸ਼ਾਹ ਵਾ ਤੁਹਾਡੇ ਸਾਹਮਣੇ ਹੀ ਟਰਾਲੀਆਂ ਪਿੱਛੇ ਲੱਗੀਆਂ ਵਾ ਤਿਆਰ ਵਾ ਜਦੋਂ ਵੀ ਸਾਨੂੰ ਆ ਸੱਦਾ ਆਉਂਦਾ ਵਾ ਕੂਚਦਾ ਤੇ ਤਿਆਰੀਆਂ ਵਾ ਆਪਣੀਆਂ ਤੇ ਬਾਕੀ ਹੈਗਾ ਵਾ 29 ਤਰੀਕ ਨੂੰ ਬੱਦ ਚੜ ਕੇ ਜਾਵਾਂਗੇ ਸੰਗਤ ਵੀ ਜਾਊਗੀ ਤੇ ਟਰਾਲੀਆਂ ਵੀ ਹਿਸਤੇ ਤਰ੍ਹਾਂ ਜਾਣਗੀਆਂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਖੜੇ ਆ ਜੋਂ ਮਜੀਠਾ ਦਾ ਪਿੰਡ ਆ ਬੋੜੇਵਾਲ ਕੰਗ ਸਾਡੇ ਨਾਲ ਜੋਂ ਪ੍ਰਧਾਨ ਜੋਂ ਦੇ ਸਕੱਤਰ ਸਹਿਬਾਨ ਤੇ ਪਿੰਡ ਦੇ ਪ੍ਰਧਾਨ ਸਾਹਿਬ ਨੇ ਉਹਨਾਂ ਨਾਲ ਗੱਲ ਕਰਦੇ ਆ ਦਿੱਲੀ ਮੋਰਚੇ ਨੂੰ ਲੈ ਕੇ ਉਹਨਾਂ ਨੇ ਆਪਣੀ ਟਰਾਲੀ ਜਿਹੜੀ ਬਿਲਕੁਲ ਤਿਆਰ ਆ ਉਹਨਾਂ ਦੀ ਹਾਂਜੀ ਪ੍ਰਧਾਨ ਜੀ ਠੀਕ ਆ ਜੀ ਤਿਆਰੀ ਆ ਚੜਦੀ ਕਲਾ ਵਾ ਹਾਂਜੀ ਹਾਂ ਚੜਦੀ ਕਲਾ ਜੀ ਤੇ ਹੁਣ ਇਹਨਾਂ ਦੇ ਨਗਰ ਚ ਆਏ ਆ ਜੀ ਇਹਨਾਂ ਨੇ ਫੰਡ ਲੱਗੇ ਇਕੱਠਾ ਕਰਾਉਣ ਦਿੱਲੀ ਮੋਰਚੇ ਨੂੰ ਬਾਸ 5 ਮਿੰਟ ਬਾਅਦ ਦੁਬਾਰਾ ਵੀਡੀਓ ਤੁਹਾਨੂੰ ਅਪਡੇਟ ਪਾ ਤੇ ਪੰਜਾਂ ਮਿੰਟਾਂ ਬਾਅਦ ਦੁਬਾਰਾ ਪਾਉਨੇ ਆ ਜੀ ਕਿਉਂਕਿ ਅਸੀਂ ਜਦੋਂ ਫੰਡ ਇਕੱਠਾ ਕਰਾਵਾਂਗੇ ਉਹ ਵੀ ਤੁਹਾਨੂੰ ਅਪਡੇਟ ਦੇ ਦੇਵਾਂਗੇ ਜੀ ਸੋ ਸਾਰੇ ਨਗਰ ਮਜੀਠਾ ਦੇ ਬੇਨਤੀ ਹੈ ਸਾਰੇ ਪਿੰਡਾਂ ਨੂੰ ਕਿ ਭਾਈ ਵੱਟ ਚੜ ਕੇ ਟਰਾਲੀਆਂ ਤੇ ਤਰਪਾਲਾਂ ਪਾਓ ਮਾਹੌਲ ਬਣਾਈਏ ਇਹਨਾਂ ਦੇ ਬੋਰਡ ਬਣਨੇ ਦੇ ਦਿੱਤੇ ਆ ਟਰਾਲੀਆਂ ਦੇ ਇਹ ਵੀ ਪਿੰਡ ਪਿੰਡ ਜਿਹੜਾ ਕੱਲ ਤੱਕ ਪੁੱਜਦੇ ਕਰਦੇ ਆਂਗੇ ਧੰਨਵਾਦ ਜੀ